ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਇਹਨੇ ਕਿਤੇ ਆਉਣਾ ਵਾ ਮੇਰਾ ਭਰਾ ਓਏ। ਓਏ ਮੇਰਾ ਭਰਾ ਚਲ ਗਿਆ ਓਏ ਲੋਕੋ।
शहीद को सलामी देगा। सलामी छत।
ਆ ਜਾ ਯਾਰ, ਆ ਜਾ, ਆ ਜਾ। ਲਵ, ਕੀ ਕਰਨ ਡੇ ਯਾਰ, ਉਹਨੂੰ ਦੇ ਲਾਗੇ ਆ ਕੇ। ਲਵ। ਓਏ।
ਕੀ ਜੋਤ ਸਰੂਪ ਹਾਜ਼ਰਾ ਹਜ਼ੂਰ ਜੁਗੋ ਜੁਗ ਅਟਲ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਰੇ ਮੁਕਤੇ।
ਹਠੀਆਂ, ਜਪੀਆਂ, ਤਪੀਆਂ, ਸਤੀਆਂ ਮਹਾਂਪੁਰਸ਼ਾਂ ਦੀ ਘਾਲ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਕੁਰਬਾਨੀਆਂ ਕੀਤੀਆਂ, ਤਨ ਆਰਿਆਂ ਨਾਲ ਚਿਰਵਾਏ, ਬੰਦ ਬੰਦ ਕਢਵਾਏ, ਚਰਖੜੀਆਂ ਤੇ ਚੜ੍ਹੇ, ਰੰਬਿਆਂ ਨਾਲ ਖੋਪਰੀਆਂ ਲੁਹਾਈਆਂ, ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ। ਗੁਰਦੁਆਰਿਆਂ ਦੀ ਸੇਵਾ ਲਈ, ਧਰਮ ਦੀ ਖਾਤਰ, ਕੌਮ ਦੀ ਰਾਖੀ ਲਈ ਸਹਿ ਤੇ ਪਿਆਰ ਸਹਾਰੇ, ਸਿੱਖੀ ਸਿਰ ਕੇਸਾਂ ਸਾਸਾਂ ਨਿਭਾਇਆ। ਸਮੂਹ ਸ਼ਹੀਦਾਂ, ਮਾਤਾਵਾਂ, ਸਿੰਘਾਂ, ਭੁਜੰਗੀਆਂ ਦੇ ਸਿਦਕ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਸਿੰਘ ਖਾਲਸਾ ਜੀ ਕੀ ਅਰਦਾਸ ਹੈ। ਵਾਹਿਗੁਰੂ ਕਿਰਤ ਆਵੇ, ਕਿਰਤ ਆਵੇ।
ਭਾਜੀ ਖੜੇ ਹੋ, ਭਾਜੀ, ਵੀਰ ਜੀ, ਮਾੜਾ ਜਿਹਾ।
ਅੱਜ ਇਸ ਪਰਿਵਾਰ ਨੂੰ ਇਸ ਕਠਿਨ ਘੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਇਹ ਘੜੀ। ਤੇ ਇਸ ਮੁੰਡੇ ਦਾ ਨਾਮ ਸੀ ਲੈਂਸ ਨਾਇਕ ਆਪਰੇਟਰ ਸੁਖਪ੍ਰੀਤ ਸਿੰਘ। ਇਹਦੀ ਯੂਨਿਟ ਸੀ 581 ਲਾਈਟ ਰੈਜੀਮੈਂਟ ਚੜ੍ਹਦੀ ਕਲਾ, ਜਿਹੜੀ ਕਿ ਅੱਜ ਕੱਲ੍ਹ ਬਿਲੋਂਗ ਕਰ ਹਮਾਰੀ।
ਤੇ ਸਰ, ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਉਮਰ ਸੀ ਆਪਣੇ ਮੇਰੇ ਖਿਆਲ 30, 26 ਤੋਂ 30 ਸਾਲ ਦੇ ਵਿੱਚ ਸੀ ਇਹਦੀ ਉਮਰ। ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ, ਜਿੰਨਾ ਦਾ ਤੁਸੀਂ ਕਹਿ ਲਓ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ, ਇੰਨਾ ਅੱਛਾ ਮੁੰਡਾ ਸੀ। ਸਾਡੀ ਪਲਟਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ। ਔਰ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਛੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇਗੀ।
ਸਰ, ਕਿੰਨੇ ਸਾਲ ਪਹਿਲਾਂ ਭਰਤੀ ਹੋਇਆ ਸੀ?
ਇਹ ਸਰ ਅੱਜ ਤੋਂ ਮੇਰੇ ਖਿਆਲ 7-8 ਸਾਲ ਨੌਕਰੀ ਹੈ ਇਹਦੀ, ਮੁੰਡੇ ਦੀ। ਹਾਂਜੀ।
6 ਸਾਲ।
ਹਾਂਜੀ।
ਸਰ, ਕੀ ਕਾਰਨ ਹੋਇਆ?
ਕਾਰਨ ਸਰ, ਇਹ ਅੱਜ ਤੋਂ ਪਹਿਲਾਂ, ਅੱਜ ਤੋਂ 5-7 ਦਿਨ ਪਹਿਲਾਂ, ਮੈਂ ਵੀ ਐਕਚੁਅਲੀ 2 ਸਾਲ ਪਹਿਲਾਂ ਫੌਜ ਚੋਂ ਰਿਟਾਇਰ ਹੋਇਆ। ਮੇਰੇ ਅੰਡਰ ਹੀ ਮੁੰਡਾ ਸਾਡੀ ਯੂਨਿਟ ਦੇ ਵਿੱਚ ਆਇਆ। ਔਰ ਇਹ ਅੱਜ ਤੋਂ ਜਿਹੜਾ ਮੈਨੂੰ ਪਤਾ ਲੱਗਿਆ ਪਲਟਨ ਦੇ ਵਿੱਚੋਂ ਕਿ 19 ਤਰੀਕ ਨੂੰ ਘਰ ਪਹੁੰਚਿਆ ਛੁੱਟੀ, ਘਰ ਆ ਕੇ ਇਹਨੂੰ ਕੋਈ ਹਾਰਟ ਅਟੈਕ ਵਗੈਰਾ ਹੋਇਆ। ਇਸ ਤੋਂ ਬਾਅਦ ਇਹ ਸਿਵਲ ਚ ਲੈ ਗਏ ਨਾ, ਸਿਵਲ ਲੈਣ ਤੋਂ ਬਾਅਦ ਉਹਨਾਂ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ। ਉਸ ਤੋਂ ਬਾਅਦ ਇਹਨੂੰ ਐਮਐਚ ਅੰਮ੍ਰਿਤਸਰ ਦੇ ਵਿੱਚ ਫਾਰਵਰਡ ਕੀਤਾ ਗਿਆ। ਉੱਥੇ ਜਾ ਕੇ ਇਹਨੂੰ ਡੈਥ ਘੋਸ਼ਿਤ ਕਰ ਦਿੱਤਾ ਗਿਆ।
ਤੇ ਸਰ, ਵਿਆਹਿਆ ਕਿ ਕੁਆਰਾ ਸੀ?
ਇਹ ਵਿਆਹਿਆ ਸੀ ਸਰ।
ਤੇ ਕੀ ਬੱਚੇ ਕਿੰਨੇ ਆ?
ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ 6 ਸਾਲ, 6 ਮਹੀਨੇ ਦਾ। ਹਾਂਜੀ, ਹਾਂਜੀ।
ਤੇ ਸਰ, ਅੱਜ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਜੀ ਇਹਦਾ?
ਹਾਂਜੀ, ਅੱਜ ਇਹਦਾ ਅੰਤਿਮ ਸੰਸਕਾਰ ਹੈ। ਅੱਜ ਤੋਂ 2 ਦਿਨ ਪਹਿਲਾਂ ਇਹਦੀ ਡੈਥ ਹੋਈ ਸੀ ਪਰਸੋਂ, ਔਰ ਅੱਜ ਇਹਦਾ ਅੰਤਿਮ ਸੰਸਕਾਰ ਕੀਤਾ।
ਇਹਦਾ ਨਾਮ ਸੁਖਪ੍ਰੀਤ ਸਿੰਘ ਸੀਗਾ।
ਤੇ ਇਹ ਸਵੇਰੇ ਉੱਠਿਆ ਵਾ, ਉੱਠਣ ਤੋਂ ਬਾਅਦ ਚ ਇਹਨੇ ਚਾਹ ਪਾਣੀ ਪੀਤਾ ਵਾ। ਉਦੋਂ ਬਾਅਦ ਦੇ ਵਿੱਚ ਇਹਦੇ ਦਰਦ ਹੋਈ ਆ, ਦਰਦ ਹੋਈ ਆ ਇੱਕਦਮ ਤੇ ਇਹਨੂੰ ਜਿਹੜਾ ਉਹ ਲੈ ਗਿਆ ਸਿਵਲ ਹਸਪੀਟਲ ਫਟਾਫਟ ਬਹੁਤ ਜਲਦੀ ਉੱਥੇ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਵਾਲਿਆਂ ਨੇ ਇਹਨੂੰ ਰੈਫਰ ਕਰਤਾ ਵਾ ਅੰਮ੍ਰਿਤਸਰ ਲੈ ਜਾਓ, ਮਿਲਟਰੀ ਦਾ ਬੰਦਾ, ਮਿਲਟਰੀ ਹਸਪਤਾਲ ਲੈ ਜਾਓ। ਮਿਲਟਰੀ ਹਸਪਤਾਲ ਲੈ ਗਏ, ਉੱਥੇ ਜਾ ਕੇ ਉਹਨਾਂ ਨੇ ECG ਵਗੈਰਾ ਸਭ ਕੁਝ ਕੀਤਾ ਵਾ। ਉਹਦੇ ਬਾਅਦ 'ਚ ਉਹਨਾਂ ਡੈਥ ਤੇ ਕਲੀਅਰ ਕਰਤਾ।
ਇਹ ਸਰ ਜਿਹੜੀ ਢਿੱਲ ਮੱਠ ਜਿਹੜੀ ਇਹ ਕਿੰਨੀ ਤਰੀਕ ਨੂੰ ਹੋਈ ਹੈ ਤੇ ਡੈਥ ਕਿੰਨੀ ਤਰੀਕ ਨੂੰ?
ਢਿੱਲ ਮੱਠ ਦੀ ਕੋਈ ਹੋਈ ਨਹੀਂ ਗੀ, ਇਹ ਬੜਾ ਨਰੋਆ ਬੰਦਾ ਸੀਗਾ ਇਹ।
7:30 ਵਜੇ ਸਵੇਰੇ।
ਹਾਂਜੀ, ਛੁੱਟੀ ਆਇਆ ਵਾ, ਮੇਰੇ ਖਿਆਲ 19 ਤਰੀਕ ਨੂੰ ਆਇਆ ਸੀ। ਹਾਂਜੀ, ਪੋਸਟ ਹੈਗੀ ਮੀਸਾ ਮਨੀ ਆ, ਮਨੀਪੁਰ ਦੇ ਲਾਗੇ।
ਤੇ ਕਿੱਥੇ ਪੋਸਟਿੰਗ ਕਿੱਥੇ ਸੀ ਇਹਦੀ? ਹਾਂਜੀ।
581 ਫੀਲਡ ਰੈਜੀਮੈਂਟ ਹੈ ਜੀ।
ਤੇ ਇਹ ਵਿਆਹ ਕੁਆਰੇ?
ਹਾਂਜੀ, ਵਿਆਹ ਸੀਗਾ।
ਵਿਆਹ ਕੁਆਰੇ?
ਇੱਕ ਬੱਚਾ ਇਹਦਾ 9-10 ਕੁ ਮਹੀਨੇ ਦਾ।
ਕਿੰਨੇ ਬੱਚੇ? ਹੋਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ?
ਪਰਿਵਾਰ ਦੇ ਪਿੱਛੇ ਇਹਦੀ ਇੱਕ ਭੈਣ ਆ, ਇੱਕ ਮਾਂ, ਭਰਾ ਵਾ।
ਮਾਤਾ, ਇੱਕ ਭਰਾ ਵਾ।
ਤੇ ਅੱਜ ਸਰਕਾਰ ਦੀ ਮਤਲਬ ਸਨਮਾਨਾਂ ਨਾਲ ਸੰਸਕਾਰ ਹੋਇਆ ਜੀ?
ਹਾਂ, ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਯੂਨਿਟ ਦੇ, ਇਹਦੀ ਯੂਨਿਟ ਦੇ ਬੰਦੇ ਇੱਥੇ ਅੰਮ੍ਰਿਤਸਰ ਸੀਗੇ, ਉਹ ਉੱਥੇ MH ਆ ਗਏ ਸੀ ਉਦੋਂ ਹੀ, ਜੇਸੂ ਸਾਹਿਬਾਨ।
ਹਾਂਜੀ।
ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਹੈ ਵੇਖੀ, ਆਣ ਕੇ ਕਰਵਾਈ ਆ।